ਅੱਜ ਜ਼ਿਲ੍ਹਾ ਮਹਿਲਾ congress ਦੇ ਪ੍ਰਧਾਨ ਸ਼ਿਵਾਨੀ ਸ਼ਰਮਾ ਵੱਲੋਂ ਸਾਂਸਦ Prajwal Revanna ਦੇ ਖਿਲਾਫ ਜਿਹੜਾ ਕਿ ਉਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਔਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਕਿਉਂਕਿ ਆਖਿਆ ਜਾ ਰਿਹਾ ਵੀ ਇਸ ਸਾਂਸਦ ਨੇ ਬਹੁਤ ਸਾਰੀਆਂ ਮਹਿਲਾਵਾਂ ਦਾ ਸਰੀਰਕ ਸ਼ੋਸ਼ਣ ਕੀਤਾ। ਤਾਂ ਗੱਲਬਾਤ ਕਰ ਲੈਂਦੇ ਹਾਂ। ਸ਼ਿਵਾਨੀ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਤੁਸੀਂ ਇੱਥੇ ਪ੍ਰੋਟੈਸਟ ਕਰਦੇ ਹੋ?
ਅਸੀਂ ਨਰਿੰਦਰ ਮੋਦੀ ਜੀ ਜਿਹੜੇ ਚੁੱਪ ਬੈਠੇ ਹੋਏ ਨੇ ਇਸ ਟਾਈਮ ਦੇ ਉੱਤੇ, ਕੁਝ ਨਹੀਂ ਬੋਲਦੇ ਪਏ ਨਾਰੀ ਸੁਰੱਖਿਆ ਦੇ ਬਾਰੇ 'ਚ, ਉਹਨਾਂ ਨੂੰ ਕਹਿ ਰਹੇ ਹਾਂ ਚੁੱਪੀ ਤੋੜੋ। ਜਿਹੜਾ ਕਰਨਾਟਕ ਦੇ ਵਿੱਚ ਇਸ ਬੰਦੇ ਨੇ, ਜਿਹੜਾ ਕਿ ਇਹ ਪ੍ਰਜਵਲ ਰੇਵੰਨਾ ਵੈ, ਉਹਨੇ ਹਜ਼ਾਰ ਔਰਤਾਂ ਦੇ ਨਾਲ ਬਲਾਤਕਾਰ ਕੀਤਾ ਵੈ, ਉਹਨਾਂ ਦਾ ਸ਼ਾਰੀਰਿਕ ਸ਼ੋਸ਼ਣ ਕੀਤਾ ਹੈ ਤੇ ਨਾਲ ਦੀ ਨਾਲ ਉਹਨਾਂ ਦੀਆਂ ਵੀਡੀਓਜ਼ ਅਪਲੋਡ ਕੀਤੀਆਂ ਨੇ। ਇਸ ਟਾਈਮ ਤੁਸੀਂ ਚੈੱਕ ਕਰ ਲਓ ਜਾ ਕੇ, ਤਿੰਨ ਹਜ਼ਾਰ ਤੋਂ ਉੱਤੇ ਵੀਡੀਓਜ਼ ਜਿਹੜੀਆਂ ਨੇ ਉਹ ਵਾਇਰਲ ਹੋਈਆਂ ਹੋਈਆਂ ਨੇ ਕਰਨਾਟਕ ਦੇ ਵਿੱਚ।
ਕਿੰਨੇ ਸਮੇਂ ਤੋਂ ਇਹ ਸ਼ੋਸ਼ਣ ਕਰ ਰਿਹਾ ਮਹਿਲਾਵਾਂ?
ਇਹ ਵੀ ਸ਼ੋਸ਼ਣ ਕਰ ਰਿਹਾ, ਇਹਦੇ ਵਿੱਚ ਇਹਦਾ ਜਿਹੜਾ ਪਿਤਾ ਵੈ ਐਚ ਡੀ ਰੇਵੰਨਾ, ਉਹ ਵੀ ਸ਼ਾਮਿਲ ਹੈ। ਇਹ ਕਾਫੀ ਸਾਲਾਂ ਤੋਂ ਇਹ ਕੰਮ ਇਹਨਾਂ ਦਾ ਚੱਲ ਰਿਹਾ ਹੈ, ਜੋ ਕਿ bjp ਦੀ ਆੜ ਦੇ ਵਿੱਚ, ਔਰ ਨਾ ਇਹ ਜੇਡੀਐਸ ਅਤੇ bjp ਦਾ ਸਾਂਝਾ ਉਮੀਦਵਾਰ ਸੀ।
ਤੁਹਾਡੇ ਧਿਆਨ 'ਚ ਕਦੋਂ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਆਈਆਂ ਨੇ, ਤੁਸੀਂ ਅੱਜ ਪ੍ਰੋਟੈਸਟ ਕਰ ਰਹੇ ਹੋ?
ਕਰਨਾਟਕਾ ਦੀ ਜਿਹੜੀ ਮਹਿਲਾ congress ਹੈ ਜਾਂ ਉੱਥੋਂ ਦੇ ਲੋਕ ਨੇ, ਉਹਨਾਂ ਦੇ ਵੱਲੋਂ ਸਾਡੇ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਅਲਕਾ ਲਾਂਬਾ ਜੀ, ਉਹਨਾਂ ਦੇ ਧਿਆਨ 'ਚ ਲਿਆਂਦਾ ਗਿਆ ਔਰ ਉਹਨਾਂ ਵੱਲੋਂ ਇਹ ਮੁਹਿੰਮ ਛੋੜੀ ਗਈ। ਕਰਨਾਟਕ ਵਿੱਚ ਵੀ ਮੈਮੋਰੈਂਡਮ ਦਿੱਤੇ ਗਏ, ਉਹਨਾਂ ਵੱਲੋਂ ਪ੍ਰੋਟੈਸਟ ਕੀਤੇ ਗਏ, ਜਿਸ ਤੋਂ ਬਾਅਦ ਇਹਨਾਂ ਉੱਤੇ ਐਫ ਆਈ ਆਰ ਦਰਜ ਹੋਈ, ਜਿਹਦੇ ਵਿੱਚ ਐਚ ਡੀ ਰੇਵੰਨਾ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਬਟ ਇਹ ਬੰਦਾ ਜਿਹੜਾ ਪ੍ਰਜਵਲ ਰੇਵੰਨਾ ਵੈ, ਇਹ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ। ਇਹ ਇਸ ਟਾਈਮ ਜਰਮਨੀ 'ਚ ਹੈ। ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਹਿ ਰਹੇ ਕਿ ਜਰਮਨੀ ਦੇ ਵਿੱਚ ਆਪਣੇ ਵਿਦੇਸ਼ ਮੰਤਰੀ ਨਾਲ ਗੱਲ ਕਰਕੇ, ਆਪਣੇ ਰਾਜਦੂਤ ਨਾਲ ਗੱਲ ਕਰਕੇ ਉਹਨੂੰ ਵਾਪਿਸ ਦੇਸ਼ ਲਿਆਂਦਾ ਜਾਵੇ, ਉਹਨੂੰ ਉਹਦੇ ਉੱਤੇ ਕੇਸ ਕੀਤਾ ਜਾਵੇ, ਗ੍ਰਿਫਤਾਰ ਕੀਤਾ ਜਾਵੇ, ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਕਿਆ ਸਮਝਦੇ ਹੋ ਵੀ ਇਸ ਦੀ ਜਿਹੜੀ ਫਰਾਰ ਹੋਣ ਵਿੱਚ ਕਿਤੇ ਨਾ ਕਿਤੇ ਸੈਂਟਰ ਸਰਕਾਰ ਵੀ ਜ਼ਿੰਮੇਵਾਰ ਹੈ?
ਦੇਖੋ, ਜਿਸ ਬੰਦੇ ਉੱਤੇ ਇੰਨਾ ਵੱਡਾ ਕੇਸ ਦਰਜ ਹੋ ਰਿਹਾ ਹੋਵੇ, ਸਭ ਕੁਝ, ਉਸ ਬਿਨਾਂ ਸਰਕਾਰ ਦੀ ਮਦਦ ਦੇ ਭੱਜ ਨਹੀਂ ਸਕਦਾ।
ਤੇ ਤੁਸੀਂ ਅੱਜ ਇੱਥੇ ਕੈਂਡਲ ਮਾਰਚ ਕਰ ਰਹੇ ਹੋ, ਹੋਰ ਅੱਗੋਂ ਕੱਲ ਡੀਸੀ ਨੂੰ ਵੀ ਮਿਲਣਾ ਤੁਸੀਂ ਮੈਮੋਰੰਡਮ ਦੇਣਾ?
ਹਾਂਜੀ, ਅੱਜ ਅਸੀਂ ਕੈਂਡਲ ਮਾਰਚ ਕੀਤਾ ਵੈ। ਅਸੀਂ ਚੁੱਪਚਾਪ ਕੀਤਾ, ਮੂਕ ਹੋ ਕੇ ਅਸੀਂ ਪੂਰੇ ਸੜਕ ਦੇ ਉੱਤੇ ਚੱਲ ਕੇ ਕੈਂਡਲ ਮਾਰਚ ਕੀਤਾ, ਲੋਕਾਂ ਨੂੰ ਦੱਸਿਆ ਕਿ ਇਹ ਸਾਡੇ ਲੋਕ, ਸਾਡੀਆਂ ਧੀਆਂ ਭੈਣਾਂ ਨਾਲ ਕੀ ਹੋ ਰਿਹਾ ਵੈ। ਕੱਲ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਵਾਂਗੇ ਔਰ ਇਹ ਮੈਮੋਰੈਂਡਮ ਸਿਰਫ ਕੱਲਾ Amritsar 'ਚ ਨਹੀਂ ਦਿੱਤਾ ਜਾ ਰਿਹਾ, ਆਲ ਓਵਰ ਇੰਡੀਆ ਵਿੱਚ ਮਹਿਲਾ congress ਆਪਣੇ ਹਰ ਸਟੇਟ 'ਚ, ਹਰ ਸਿਟੀ ਦੇ ਵਿੱਚ ਮੈਮੋਰੈਂਡਮ ਦੇ ਰਹੀ ਹੈ।
ਇੱਕ ਹੋਰ ਸਾਂਸਦ ਸੀਗੇ ਭਾਜਪਾ ਦੇ ਬ੍ਰਿਜ ਭੂਸ਼ਣ, ਉਸ ਦੇ ਖਿਲਾਫ ਵੀ ਮਹਿਲਾਵਾਂ ਨੇ ਜਿਹੜਾ ਕਿ ਲਗਾਇਆ ਸੀਗਾ, ਸਰੀਰਕ ਸ਼ੋਸ਼ਣ ਦਾ ਦੋਸ਼ ਲਗਾਇਆ ਸੀਗਾ, ਪਰ ਲਗਾਤਾਰ ਮਹਿਲਾਵਾਂ ਨੇ ਬਹੁਤ ਲੰਮਾ ਸਮਾਂ ਸੰਘਰਸ਼ ਕੀਤਾ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ।
ਉਹ ਸਿਰਫ ਉਹਦਾ ਇੱਕੋ ਹੀ ਕਾਰਨ ਹੈ ਕਿ ਜਿਹੜੇ ਮੋਦੀ ਸਾਹਿਬ ਹੈ ਕੰਨਾਂ 'ਚ ਪਤਾ ਨਹੀਂ ਰੂਈ ਪਾ ਕੇ ਬੈਠੇ ਹੋਏ ਜਾਂ ਉਹ ਬਹਿਰੇ ਹੋ ਗਏ ਹੋਏ ਨੇ, ਕਿਉਂਕਿ ਜਿਹੜੀ ਇਹ ਪਹਿਲਵਾਨ ਸਾਡੇ ਲਈ ਸਾਡੇ ਸਿਰ ਦਾ ਤਾਜ ਹੈ, ਸਾਡੇ ਲਈ ਸੋਨੇ ਦੇ ਪਦਕ ਲੈ ਕੇ ਆਏ, ਉਹਨਾਂ ਦੀ ਆਵਾਜ਼ ਨਹੀਂ ਸੁਣੀ ਗਈ ਔਰ ਜਿਹੜੀਆਂ ਮਾਸੂਮ ਔਰਤਾਂ ਨੇ ਜਿਨ੍ਹਾਂ ਨਾਲ ਬਲਾਤਕਾਰ ਹੋਇਆ, ਉਹਨਾਂ ਦੀ ਆਵਾਜ਼ ਕਿੱਥੋਂ ਸੁਣੀ ਜਾਣੀ ਸੀ? ਇਸ ਕਰਕੇ ਮਹਿਲਾ congress ਨੇ ਇਹ ਫੈਸਲਾ ਕੀਤਾ ਕਿ ਅਸੀਂ ਉਹਨਾਂ ਦੀ ਆਵਾਜ਼ ਬਣਾਂਗੀਆਂ, ਅਸੀਂ ਇਹ ਆਵਾਜ਼ ਪਹੁੰਚਾਵਾਂਗੀਆਂ। ਸਾਡੇ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਉਹਨਾਂ ਵੱਲੋਂ ਰਾਸ਼ਟਰਪਤੀ ਤੋਂ ਵੀ ਟਾਈਮ ਮੰਗਿਆ ਗਿਆ ਵੈ, ਜਦੋਂ ਉਹਨਾਂ ਨੂੰ ਟਾਈਮ ਮਿਲ ਜਾਏਗਾ ਅਸੀਂ ਉਹਨਾਂ ਨੂੰ ਮਿਲ ਕੇ ਵੀ ਇਸ ਚੀਜ਼ ਬਾਰੇ ਪੁੱਛਾਂਗੇ।
ਪਰ ਫਿਰ ਦਾਅਵੇ ਇੰਨੇ ਕੀਤੇ ਜਾਂਦੇ ਨੇ, ਉਹ ਦਾਅਵੇ ਖੋਖਲੇ ਨੇ ਨਾਰੀ ਸਸ਼ਕਤੀਕਰਨ, ਨਾਰੀ ਬਚਾਓ ਦੇਸ਼ ਬਚਾਓ ਦੇ?
ਤੇ ਨਾਰੀ ਨਾਰੀ ਦੀ ਸੁਰੱਖਿਆ ਲਈ ਕਿੱਥੇ ਮੋਦੀ ਸਰਕਾਰ ਨੇ ਕੋਈ ਕਦਮ ਉਠਾਇਆ, ਮੈਂ ਅੱਜ ਤੱਕ ਨਹੀਂ ਵੇਖਿਆ, ਕਿਉਂਕਿ ਜਿੰਨੀ ਵਾਰੀ ਕਿਸੇ ਔਰਤ ਦੇ ਨਾਲ ਸ਼ਾਰੀਰਿਕ ਸ਼ੋਸ਼ਣ ਹੋਇਆ ਵੈ, ਉਹਦੇ ਤੇ ਅਤਿਆਚਾਰ ਹੋਇਆ, ਮੋਦੀ ਸਰਕਾਰ ਹਮੇਸ਼ਾ ਉਹਦੇ 'ਚ ਇਨਵੋਲਵ ਰਹੀ ਹੈ ਔਰ ਕਦੀ ਕੁਝ ਨਹੀਂ ਬੋਲੀ। ਮਨੀਪੁਰ 'ਚ ਇੰਨਾ ਕੁਝ ਹੋਇਆ, ਉਹਨਾਂ ਦੀ ਸਰਕਾਰ ਸੀ, ਉੱਥੇ ਵੀ ਉਹ ਕੁਝ ਨਹੀਂ ਬੋਲੀ। ਮੈਨੂੰ ਲੱਗਦਾ ਪਿਆ ਕਿ ਇਹ ਬਹਿਰਿਆਂ ਦੀ ਸਰਕਾਰ ਹੈ, ਅੰਨਿਆਂ ਦੀ ਸਰਕਾਰ ਹੈ। ਇਹਨਾਂ ਦੇ ਜਿਹੜੇ ਅੱਖਾਂ ਤੇ ਕੰਨ ਸਾਨੂੰ ਖੋਲ੍ਹਣੇ ਪੈਣੇ, ਸਿਰਫ ਮਿੱਤਰੋ ਮਿੱਤਰੋ ਕਰਕੇ ਗੁਜ਼ਾਰਾ ਨਹੀਂ ਹੈ।
ਕਿਆ ਸਮਝਦੇ ਹੋ ਇਸ ਮਾਮਲੇ ਵਿੱਚ ਤੁਹਾਨੂੰ ਇਨਸਾਫ ਮਿਲੇਗਾ?
ਹਾਂਜੀ, ਜਦੋਂ ਕਹਿੰਦੇ ਇਕਜੁੱਟ ਹੋ ਕੇ ਤੁਸੀਂ ਕਿਸੇ ਚੀਜ਼ ਨੂੰ ਪ੍ਰਾਪਤ ਕਰਨ ਲਈ ਤੁਰ ਪੈਂਦੇ ਹੋ ਨਾ, ਤੇ ਤੁਸੀਂ ਫਤਿਹ ਹਾਸਿਲ ਕਰਕੇ ਹੀ ਵਾਪਿਸ ਲੌਟਦੇ ਹੋ। ਜਦੋਂ ਇੱਕ ਨਾਰੀ ਠਾਣ ਲੈਂਦੀ ਹੈ ਕਿ ਹਾਂ ਮੈਂ ਇਨਸਾਫ ਲੈਣਾ ਵੈ, ਤੇ ਉਹ ਇਨਸਾਫ ਲੈ ਕੇ ਹੀ ਘਰ ਮੁੜਦੀ ਹੈ।
ਤਾਂ ਇਹ ਨੇ ਜ਼ਿਲ੍ਹਾ ਮਹਿਲਾ congress ਦੇ ਪ੍ਰਧਾਨ ਸ਼ਿਵਾਨੀ ਸ਼ਰਮਾ, ਜਿਨ੍ਹਾਂ ਦੀ ਅਗਵਾਈ ਵਿੱਚ ਇੱਕ ਇੱਥੇ ਕੈਂਡਲ ਮਾਰਚ ਕੱਢਿਆ ਗਿਆ ਸਾਂਸਦ ਪ੍ਰਜਵਲ ਰੇਵੰਨਾ ਦੇ ਖਿਲਾਫ, ਕਿਉਂਕਿ ਉਹ ਜਿਹੜਾ ਕਿ ਦੁਰਾਚਾਰੀ ਦੱਸਿਆ ਜਾ ਰਿਹਾ ਹੈ ਔਰ ਬਹੁਤ ਸਾਰੀਆਂ ਮਹਿਲਾਵਾਂ ਦਾ ਸ਼ੋਸ਼ਣ ਕੀਤਾ ਹੈ, ਪਰ ਉਹ ਵਿਦੇਸ਼ ਭੱਜ ਗਿਆ। ਤੇ ਲਗਾਤਾਰ ਇਹੀ ਮੰਗ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਪਾਸੋਂ ਵੀ ਉਸ ਨੂੰ ਇੱਥੇ ਲਿਆਂਦਾ ਜਾਵੇ ਤੇ ਉਸ ਦੀ ਗ੍ਰਿਫਤਾਰੀ ਕੀਤੀ ਜਾਵੇ ਤੇ ਉਸ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਕਿ ਅਮਲ ਵਿੱਚ ਲਿਆਂਦੀ ਜਾਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।